ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੀ ਸੀ। ਅੱਜ ਦੀ ਵੀਡੀਓ ਹੈਗੀ ਮਟਰਾਂ ਤੇ। ਮਟਰ ਹੀ ਵੈਸੇ 100 ਰੁਪਏ ਕਿਲੋ ਹੋਏ ਪਏ ਆ, ਕੀ ਕਰੀਏ ਹਨਾ। ਤੇ ਆਪਾਂ ਹੁਣ ਕੀ ਕਰਨਾ, ਇਹਨਾਂ ਮਟਰਾਂ ਨੂੰ ਪਹਿਲਾਂ ਧੋ ਕੇ ਉੱਤੋਂ ਸਾਰਿਆਂ ਨੂੰ ਛਿੱਲ ਲੈਣਾ। ਛਿੱਲ ਕੇ ਮਟਰ ਅਲੱਗ ਕਰ ਲੈਣੇ, ਫੋਲਕ ਕਰ ਲੈਣੇ ਆਪਾਂ ਅਲੱਗ, ਤੇ ਬਣਾਉਂਦੇ ਆ ਇੱਕ ਨਵੀਂ ਜਿਹੀ ਰੈਸਪੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗੀ ਹਨਾ। ਆਜੋ ਪਹਿਲਾਂ ਮਟਰ ਧੋ ਕੇ ਛਿੱਲ ਲਈਏ, ਫੇਰ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸਦੇ ਹਾਂ ਕੀ ਆ। ਹਾਂਜੀ, ਆਪਾਂ ਮਟਰ ਤਾਂ ਲਏ ਕੱਢ, ਤੁਸੀਂ ਦੇਖ ਲਓ ਜਿਹੜੇ ਫੋਲਕ ਆ ਹਨਾ, ਹੁਣੇ ਹੀ ਆਪਾਂ ਸਿੱਟਣੇ ਥੋੜ੍ਹੀ ਆ, ਕਿਉਂਕਿ ਇੰਨੇ ਮਹਿੰਗੇ ਤਾਂ ਮਟਰ ਹੋਏ ਪਏ ਆ 100 ਰੁਪਏ ਕਿਲੋ। ਤੇ ਆਜੋ ਆਪਾਂ ਤੁਹਾਨੂੰ ਨੇ ਵਧੀਆ ਜਿਹੀ ਡਿਸ਼, ਕੋਈ ਵਧੀਆ ਜਿਹੀ ਚੀਜ਼ ਬਣਾ ਕੇ ਦਿਖਾਉਂਦੇ ਜਿਹੜਾ ਬੱਚੇ ਵੀ ਖਾ ਕੇ ਪੂਰੇ ਖੁਸ਼ ਹੋਣਗੇ। ਆਜੋ ਬਣਾਈਏ।
ਹਾਂਜੀ ਮਿੱਤਰੋ, ਇਹਨੂੰ ਆਪਾਂ ਕਰ ਲੈਣਾ ਔਨ, ਕਹਿੰਦੇ ਔਨ ਕਰਕੇ ਕਹਿੰਦੇ ਇਹਨੂੰ ਕਰ ਦੇਣਾ 1200 ਤੇ।
ਹਾਂਜੀ, ਤੇ ਮੈਂ ਪਾਤਾ ਇਹ ਚ ਕੜਾਹੀ 'ਚ ਤੇਲ।
ਹਾਂਜੀ, ਤੇ ਤੇਲ ਚੈੱਕ ਕਰੋ ਕਹਿੰਦੇ ਤੇਲ।
ਹਾਂਜੀ, ਜਦ ਤੱਕ ਤੇਲ ਹੋ ਜਾਊਗਾ ਗਰਮ, ਤੇ ਆਪਾਂ ਇੱਧਰ ਹਨਾ ਕੌਲੇ 'ਚ, ਹਾਂਜੀ, ਹਾਏ ਮੈਂ ਡੱਬਾ ਡਿੱਗ ਪੈਣਾ ਸੀ। ਆਪਾਂ ਹੁਣ ਇਹ 'ਚ ਘੋਲਾਂਗੇ ਬੇਸਣ, ਡੱਬੇ 'ਚ ਪਾਵਾਂਗੇ ਬੇਸਣ।
ਬੇਸਣ ਪਾਉਣਾ ਮਿੱਤਰੋ ਆਪਾਂ।
ਹਾਂਜੀ,
ਹਾਂਜੀ, ਬੇਸਣ ਮਿੱਤਰੋ ਪਾ ਚੁੱਕੇ ਕਹਿੰਦੇ ਤੁਸੀਂ। ਉਹ ਵੇਖੋ ਹੁਣ ਮਿੱਤਰੋ, ਇਉਂ
ਮੈਨੂੰ ਡਰ ਲਿਫਾਫੇ 'ਚ ਡੁੱਲ ਨਾ ਜਾਵੇ।
ਹੁਣ ਮਿੱਤਰੋ ਚਾਨਣ ਆ ਗਿਆ, ਪਹਿਲਾਂ ਚਾਨਣ ਹੈ ਨਹੀਂ ਸੀ ਇੰਨਾ।
ਉਹਦਾ ਤੇਲ ਆਪਣਾ ਕਲਕੀ ਜਾਂਦਾ। ਹੁਣ ਇਹਦੇ ਵਿੱਚ ਆਪਾਂ ਪਾਉਣਾ ਲੂਣ ਮਿਰਚ, ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ ਕਿੰਨਾ ਪਾਉਣਾ ਲੂਣ ਮਿਰਚ, ਜਿੰਨਾ ਕੁ ਤੁਸੀਂ ਖਾਂਦੇ ਹੋ।
ਹਾਂਜੀ, ਆਹ ਉਨਾ ਕੁ ਪਾ ਦਿਓ।
ਹਾਂਜੀ, ਜਿਸ ਹਿਸਾਬ ਤੁਸੀਂ ਖਾਂਦੇ ਹੋ।
ਮਿਰਚ ਇੰਨੀ ਪਾਈ ਮਾਂ ਨੇ
ਹਾਂਜੀ,
ਤੇ ਮੰਮੀ ਨੇ ਪਾਈ ਹਲਦੀ ਇੰਨੀ, ਹਲਦੀ ਬਾਹਲੀ ਹੋਵੇ।
ਥੋੜ੍ਹੀ ਜਿਹੀ ਪਾਈ ਆਪਾਂ ਹਲਦੀ, ਨਹੀਂ ਪੁੱਤ,
ਹੁਣ ਆਊ ਨਮਕ,
ਨਮਕ ਜਿੰਨਾ ਕੁ ਤੁਸੀਂ ਖਾਣਾ।
ਚੱਕੋ ਜੀ। ਤੇਲ ਆਪਣਾ ਕਲਕੀ ਜਾਂਦਾ।
ਤੇਲ ਤੇ ਕਲਕ ਜਾਂਦਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਸਾਰੇ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਦਾ ਕਰਨਾ ਘੋਲ ਤਿਆਰ।
ਸ਼ਾਇਦ ਤੁਹਾਨੂੰ ਹਜੇ ਤੱਕ ਪਤਾ ਲੱਗ ਗਿਆ ਹੋਈ ਕੀ ਬਣਾਉਂਦੇ ਆ ਕਿ ਨਹੀਂ।
ਘੋਲ ਕਰ ਲਈਏ ਤਿਆਰ ਇਹਦਾ। ਹਾਂਜੀ, ਦੇਖ ਸਕਦੇ ਆਪਾਂ ਇਸ ਤਰ੍ਹਾਂ ਕਰਕੇ ਸਾਰੀਆਂ ਗੰਢਾਂ ਇਹਦੀਆਂ ਲਈਆਂ ਮਾਰ।
ਤੇ ਆਪਣਾ ਤੇਲ ਪੂਰਾ ਕਲਕ ਗਿਆ ਜੀ।
ਹਾਂਜੀ, ਤੇ ਆਪਾਂ ਹਨਾ ਇਹ ਤਾਂ ਵੈਸੇ ਨਰਮ ਹੀ ਆ ਮਟਰ, ਜਿਹੜਾ ਦੇ ਜ਼ਿਆਦਾ ਇੱਥੇ ਫੋਲਕ ਜਿਹੇ ਲੱਗੇ ਹੁੰਦੇ ਆ ਨਾ, ਤੁਸੀਂ ਉਹ ਕੱਢ ਸਕਦੇ ਹੋ, ਪਰ ਮਟਰ ਇਹ ਜਮਾਂ ਨਰਮ ਹੀ ਆ ਹਨਾ।
ਹਾਂਜੀ,
ਤੇ ਹੁਣ ਆਪਾਂ ਇਹਨਾਂ ਨੂੰ ਕਿਵੇਂ ਕਰਨਾ, ਏਦਾਂ ਵਿੱਚ ਨਾ ਲਾ ਲਾ ਕੇ ਘੋਲ ਦੇ, ਹਾਂ ਪਾ ਕੇ ਇੱਦਾਂ ਤੁਸੀਂ ਹਨਾ ਵਿੱਚ ਇਹਦੇ 'ਚ ਫਰਾਈ ਕਰ ਲੈਣਾ।
ਵਿੱਚ ਘੋਲ ਦੇ ਪਾ ਕੇ। ਆਏ
ਹਾਂਜੀ, ਦੇਖ ਸਕਦੇ ਹੋ ਇੰਨੇ ਵਧੀਆ ਕਰੰਚੀ ਕਰੰਚੀ ਆਪਣੇ ਪਕੌੜੇ ਬਣ ਕੇ ਤਿਆਰ ਆ।
ਚੱਕੋ ਜੀ,
ਆਪਾਂ ਸਾਰੇ ਇਸ ਤਰ੍ਹਾਂ ਹੀ ਬਣਾਉਣੇ ਆ।
ਇਹ ਆ ਗਏ ਦੂਜੇ ਹੋਰ ਜੀ। ਮਿੱਤਰੋ, ਆਪਾਂ ਸਾਰੇ ਖਾ ਕੇ ਨਵੇੜ ਤੇ ਆ। ਆਪਾਂ ਮੰਮੀ ਨੂੰ ਧਰਨ ਨਹੀਂ ਦਿੰਦੇ। ਕਿਉਂ ਮੰਮੀ? ਖਾ ਜਾਈਦੇ ਆਪਾਂ।
ਦੇਖੋ ਕਿੰਨੇ ਵਧੀਆ ਕਰੰਚੀ ਕਰੰਚੀ।
ਹੋਰ ਦੇਖੋ ਜੀ ਇਹ।
ਕਰਨ ਪਾ ਕੇ ਮੂੰਹ 'ਚ ਦਿਖਾਉਂਦਾ ਤੁਹਾਨੂੰ ਖਾ ਕੇ, ਪਰ ਤੱਤੇ ਆ, ਥੋੜੇ ਠੰਡੇ ਹੋ ਲੈਣ ਦੋ।
ਹਾਂਜੀ ਹਾਂਜੀ ਮਿੱਤਰੋ, ਤੁਹਾਡੇ ਸਾਹਮਣੇ ਇੱਕ ਲਾ ਕੇ ਖਾ ਕੇ ਦਿਖਾਉਂਦੇ ਆ। ਦੇਖੋ, ਆਪਾਂ ਲਾਈ ਸੌਸ।
ਕਰਨ ਖਾਈ ਜਾਂਦਾ, ਕਰਨ ਖਾਈ ਜਾਂਦਾ। ਬਹੁਤ ਹੀ ਵਧੀਆ ਤੇ ਮਜ਼ੇਦਾਰ ਇਦਾਂ ਦੀ ਚੀਜ਼ ਬਣਦੀ ਹੈ ਹਨਾ। ਤੁਹਾਨੂੰ ਪਤਾ ਮਟਰ ਵੀ ਮਹਿੰਗੇ ਆ, ਆਪਾਂ ਇਹਨਾਂ ਦੇ ਫੋਲਕਾਂ ਨੂੰ ਕਿਉਂ ਸਿੱਟੀਏ ਹਨਾ? ਤੇ ਆਪਾਂ ਫੋਲਕਾਂ ਨੂੰ ਕਿਉਂ ਸਿੱਟੀਏ, ਇਦਾਂ ਦੇ ਬੱਚਿਆਂ ਨੂੰ ਬਣਾ ਕੇ ਦਈਏ ਹਨਾ, ਆਪਣੇ ਕੀ ਕਹਿੰਦੇ ਹੁੰਦੇ ਪਕੌੜੇ, ਤੇ ਪੂਰੇ ਵਧੀਆ ਤੇ ਟੇਸਟੀ ਬਣਦੇ ਆ ਤੇ ਨਜ਼ਾਰਾ ਆ ਜਾਂਦਾ ਖਾਣ ਦਾ।
ਪਕੌੜੇ ਜੀ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਕਰਨ ਖਾਂਦੇ ਦੀ ਮਗਰ ਤੁਹਾਨੂੰ ਆਵਾਜ਼ ਵੀ ਆਉਂਦੀ ਹੋਣੀ ਆ।
ਹੂੰ।
ਤੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.